ਇਹ ਆਪਣਾ ਕੰਮ ਖਤਮ ਕਰਕੇ ਜਿੱਥੇ Job ਕਰਦੇ ਆ ਉੱਥੋਂ ਆਪਣੇ ਘਰ ਵੱਲ ਨੂੰ ਆ ਰਹੇ ਸੀ। ਛੇ ਵਜੇ ਦਾ ਸਮਾਂ ਸੀ, ਕਰੀਬ ਛੇ ਕੁ ਵਜੇ ਦਾ। ਜਦੋਂ ਇਹ ਬਾਈਪਾਸ ਤੋਂ ਅਲੀਪੁਰ ਵੱਲ ਨੂੰ ਮੁੜਨ ਆਪਣੀ ਸਕੂਟੀ ਤੇ ਮੁੜਦੇ ਆ ਤਾਂ ਪਿੱਛੋਂ ਤਿੰਨ ਅਣਪਛਾਤੇ ਜਿਹੜੇ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਆ, ਰੌਲਾ ਪਾਉਂਦੇ ਆ ਔਰ ਇਹਨਾਂ ਨੂੰ ਘੇਰ ਕੇ ਸੱਟ ਚੋਟ ਮਾਰਨ ਦਾ ਡਰਾਵਾ ਵੀ ਦਿੰਦੇ, ਧਮਕੀਆਂ ਵੀ ਦਿੰਦੇ ਆ, ਗੋਲੀ ਮਾਰ ਦਿਆਂਗੇ, ਇਹੋ ਜਿਹੀਆਂ ਗੱਲਾਂ ਵੀ ਕਹਿੰਦੇ ਆ।
ਸਕੂਟੀ 'ਤੇ ਕੰਮ ਤੋਂ ਆਉਂਦੀ ਸੀ, ਜਦੋਂ ਬਾਈਪਾਸ 'ਤੇ ਉਤਰਨ ਲੱਗੇ ਤਾਂ ਪਿੱਛੇ ਤਿੰਨ ਜਾਣੇ ਸੀ ਮੋਟਰਸਾਈਕਲ 'ਤੇ। ਜਦੋਂ ਥੋੜ੍ਹਾ ਜਿਹਾ ਅੱਗੇ ਆਏ ਤਾਂ ਉਹ ਰੌਲਾ ਪਾਉਣ ਲੱਗ ਪਏ ਕਿ ਜੋ ਹੈਗਾ ਸਮਾਨ ਛੱਡ ਦਿਉ ਆਪਣਾ, ਮੇਰੇ ਕੋਲ ਫੜਾ ਦਿਉ ਫੋਨ।
ਕਹਿੰਦੇ ਗੋਲੀ ਮਾਰੋ, ਗੜਾਸਾ ਮਾਰੋ, ਪਤਾ ਨਹੀਂ ਕੀ ਕੋਈ ਕਰਦੇ। ਚਲੋ ਹੁਣ ਤਾਂ ਮਤਲਬ ਕਿ ਕਿੱਟ ਖੋਹ ਕੇ ਲੈ ਗਏ ਆ। ਹੁਣ ਇਹਨਾਂ ਦੇ ਦੱਸਣ ਦੇ ਮੁਤਾਬਕ ਹੁਣ ਪਤਾ ਨਹੀਂ ਉਹ Nawanshahr ਵੱਲ ਨੂੰ ਮੁੜ ਗਿਆ ਜਾਂ ਬਲਾਚੌਰ ਨੂੰ ਪੈਂਦਾ ਹੈਗਾ, ਕਿਉਂਕਿ ਨਾਲੇ ਨਾਲੇ ਬਾਈਪਾਸ ਪੈਂਦਾ ਹੈ ਨਾ, ਉਹ ਤੋਂ ਬਾਅਦ ਪਤਾ ਨਹੀਂ ਲੱਗਾ ਹੈ ਕਿੱਧਰ ਬਲਾਚੌਰ ਨੂੰ ਗਏ ਆ ਜਾਂ ਇੱਧਰ ਮਹਿੰਦੀਪੁਰ ਵੱਲ ਨੂੰ।
ਕਿਉਂਕਿ ਹਨੇਰਾ ਸੀ ਕਿ ਵੇਲੇ ਅੰਦਾਜ਼ਾ ਨਹੀਂ ਨਾ।
ਨਹੀਂ, ਮੈਂ ਜਦ ਆਇਆ ਨਾ ਤੈਨੂੰ ਘੇਰਿਆ ਸੀਗਾ ਤੇ ਮੈਂ ਕੋਲੋਂ ਲੰਘ ਕੇ ਗਿਆ, ਮੈਂ ਕਿਹਾ ਭਈਆ ਵੀ ਲੜਦੇ ਆ। ਫਿਰ ਜਦ ਮੈਨੂੰ ਬਾਜ ਮਾਰੀ ਅੰਕਲ, ਮੈਂ ਉੱਥੋਂ ਫਿਰ ਪਿੱਛੇ ਮੁੜ ਕੇ ਆਇਆ ਮੈਂ।
ਓ ਹੋ ਹੋ ਹੋ, ਅੱਛਾ, ਤੁਸੀਂ ਨਿਕਲ ਗਏ ਉਧਰ ਦੀ।
ਹਾਂਜੀ, ਮੈਂ ਫਿਰ ਮੈਂ ਨਿਕਲ ਤੇ ਮੈਂ
ਤਾਂ ਆਪਾਂ ਮੰਨ ਕੇ ਚੱਲੇ ਇੱਕ ਤਰ੍ਹਾਂ ਦੇ ਤੁਸੀਂ ਵੀ ਚਸ਼ਮਦੀਦ ਆ, ਤੁਹਾਨੂੰ ਲੱਗਿਆ ਕਿ ਲੜਾਈ ਹੋ ਰਹੀ ਆ।
ਹਾਂਜੀ, ਮੈਂ ਕਿਹਾ ਭਈਏ ਲੜਦੇ ਖਰੇ। ਮੈਂ ਭਈਏ ਲੜਦੇ ਬਾਵਜੂਦ ਮੈਂ ਸਿੱਧਾ ਲੰਘ ਗਿਆ। ਜਦ ਇਹ ਕੁੜੀ ਨੇ ਆਵਾਜ਼ ਮਾਰੀ, ਅੰਕਲ ਗੱਲ ਸੁਣ, ਮੈਂ ਫਿਰ ਉੱਥੇ ਪਿੱਛੇ ਮੁੜ ਕੇ ਆ ਗਿਆ। ਕਹਿੰਦੇ ਉਹ ਕੋਈ ਚਾਕੂ ਵੀ ਤੇਰੇ ਮਾਰ ਸਕਦੇ ਆ। ਮੈਂ ਫਿਰ ਪਿੱਛੇ ਮੁੜ ਕੇ ਆਇਆ, ਫਿਰ ਇਹਨੂੰ ਪਾਣੀ ਪੂਣੀ ਪਿਲਾਇਆ।
ਤੁਸੀਂ ਕਾਹਤੇ ਸੀਗੇ ਜੀ?
ਮੈਂ ਵੀ ਮੋਟਰਸਾਈਕਲ ਤੇ ਸੀ।
ਤੇ ਉਹਨਾਂ ਕੋਲ ਕਿਹੜਾ ਮੋਟਰਸਾਈਕਲ? ਸਪਲੈਂਡਰ।
ਉਹਨਾਂ ਕੋਲ ਸਪਲੈਂਡਰ ਸੀ।
ਕੋਈ ਨੰਬਰ ਨੰਬਰ ਨੋਟ ਕੀਤਾ?
ਨੰਬਰ ਨਹੀਂ ਮੋਰੇ, ਜਿਹੜਾ ਪੁਰਾਣਾ ਸਪਲੈਂਡਰ ਸੀ ਉਹ ਆ ਸਪਲੈਂਡਰ ਉਹਨਾਂ ਕੋਲ ਸੀਗਾ।
ਅੱਛਾ, ਆਪਾਂ ਬੇਨਤੀ ਕਰਨਾ ਚਾਹੁੰਦੇ, ਥੋੜ੍ਹੇ ਦਿਨ ਪਹਿਲਾਂ ਬਲਾਚੌਰ ਦੀ ਵੀ ਖਬਰ ਚਲਾਈ ਸੀਗੀ ਕਿ ਬਹੁਤ ਜਿਹੜੇ ਬਿਨਾਂ ਨੰਬਰੀ ਆ, ਔਰ ਬਿਨਾਂ ਨੰਬਰੀ ਮੋਟਰਸਾਈਕਲ ਆ ਜਾਂ ਗੱਡੀ ਆ, ਇਹਦਾ ਮਤਲਬ ਜਾਂ ਕਾਂਡ ਕੀਤਾ ਜਾਂ ਕਰਨ ਵਾਲੇ ਆ। ਤਾਂ ਤੁਸੀਂ ਹੁਣ ਬੱਚੇ ਦੇ ਹਾਲਾਤ ਦੇਖੋ। ਪਹਿਲੀ ਗੱਲ ਤਾਂ ਪੰਜਾਬ 'ਚ ਨੌਕਰੀ ਮਿਲਦੀ ਨਹੀਂ, ਦੂਜੀ ਗੱਲ ਜੇ ਨੌਕਰੀ ਮਿਲੀ ਆ ਬੱਚਾ ਸਿੰਸੀਅਰਲੀ ਆਪਣਾ ਕੰਮ ਕਰਦਾ ਆ। ਪਰਿਵਾਰ ਦੇਖੋ ਹੁਣ ਕਿੰਨਾ ਫਿਕਰਮੰਦ ਹੋ ਗਿਆ ਆ, ਪਿੰਡ ਪੂਰਾ ਫਿਕਰਮੰਦ ਹੋ ਗਿਆ ਕਿ ਗਾਂਹ ਤੋਂ ਧੀਆਂ ਭੈਣਾਂ ਨੇ ਆਉਣਾ, ਨੌਜਵਾਨਾਂ ਨੇ ਵੀ ਆਉਣਾ। ਬੰਦਾ ਡਰਦਾ ਕਿ ਪਤਾ ਨਹੀਂ ਜਿਹੜੇ ਨਸ਼ੇੜੀ ਆ ਰੰਗ ਬਰੰਗੇ ਫਿਰਦੇ ਆ ਇਹਨਾਂ ਦੇ ਕੋਲ ਕੀ ਆ ਜੀ, ਕਿਸੇ ਨੂੰ ਕੀ ਪਤਾ ਡੱਬ 'ਚ ਪਿਸਟਲ ਕੱਢ ਲੈਣ, ਗੜਾਸਾ ਕੱਢ ਲੈਣ, ਕੀ ਕੱਢਣ, ਡਰ ਤਾਂ ਮਨ 'ਚ ਬਹਿ ਜਾਂਦਾ।
ਬਿਲਕੁਲ ਬਿਲਕੁਲ।
ਭਾਜੀ ਮੈਂ ਹੋਵਾਂ, ਮੈਂ ਕਹਿੰਦਾ ਭਾਵੇਂ ਦਾਰਾ ਸਿੰਘ ਹੋਵੇ, ਮੂਹਰੇ ਪਿਸਤੌਲ ਦੇ ਕਿਸ ਨੇ ਕੀ ਕਰ ਲੈਣਾ।
ਕੋਈ ਵੀ ਹੋਵੇ, ਬਿਲਕੁਲ ਬਿਲਕੁਲ। ਹਾਂਜੀ।
Job ਤੇ ਨਹੀਂ ਕੱਲ੍ਹ ਜਾਣਾ ਆ, ਮੁੜ ਕੇ ਆਉਣਾ, ਮੈਂ ਡਰਾ ਨਹੀਂ ਰਿਹਾ ਪਰ ਮਨ 'ਚ ਚਿੰਤਾ ਤਾਂ ਹੁੰਦੀ ਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ, ਸਾਡੀ ਤਾਂ ਹੁਣ ਇਹ ਹੈ ਕਿ ਆਪਣਾ ਰਿਜ਼ਾਇਨ ਦੇ ਦੇਣ ਤਾਂ ਵਧੀਆ ਆ, ਕਿਉਂਕਿ ਜਿੱਦਾਂ ਦਾ ਮੂਹਰੇ ਮਾਹੌਲ ਆ, ਠੰਡ ਦਾ ਮਾਹੌਲ ਆ ਅਤੇ ਹਨੇਰਾ ਛੇਤੀ ਹੋ ਜਾਂਦਾ ਇਸ ਕਰਕੇ ਫਿਰ ਬਾਕੀ ਦੇਖਦੇ ਹਾਂ ਜੀ।
ਨਹੀਂ ਤਕਲੀਫ ਹੈ ਨਾ ਮਨ ਦੀ।
ਬਿਲਕੁਲ ਜੀ, ਬਿਲਕੁਲ।
ਇੱਕ ਦੇਖੋ ਨਾ ਚਾਹੁੰਦੇ ਵੀ ਮਨ 'ਚ ਭੈੜੇ ਭੈੜੇ ਖਿਆਲ ਆਉਂਦੇ ਆ। ਹੁਣ ਮੈਂ ਅੱਜ ਜਿੰਨੇ ਵੀ ਇੱਥੇ ਖੜੇ ਆ, ਕੋਈ ਤੁਸੀਂ ਫਿਕਰ ਨਾ ਕਰੋ, ਤੁਹਾਨੂੰ ਹਟਾਉਂਦੇ ਨਹੀਂ, ਤੁਸੀਂ ਆਪਣਾ ਕੰਮ ਕਰੋ।
ਹਾਂਜੀ।
ਆਪਾਂ ਵੀ ਚਾਹੁੰਦੇ ਸਾਡੀਆਂ ਭੈਣਾਂ ਇੰਡੀਪੈਂਡੈਂਟ ਹੋਣ, ਚਾਹੁੰਦੇ ਆ, ਪਰ ਕੀ ਹਾਲਾਤ ਇੰਡੀਪੈਂਡੈਂਟ ਹੋਣ ਦਿੰਦੇ ਆ?
ਹਾਂਜੀ, ਬਿਲਕੁਲ। ਹਾਲਾਤ ਨਹੀਂ ਹੋਣ ਦਿੰਦੇ ਜੀ। ਦੇਖ ਕੇ ਵੈਸੇ ਹੀ ਡਰ ਲੱਗਦਾ, ਸੁਣ ਕੇ ਡਰ ਲੱਗਦਾ ਜੀ, ਅੱਜ ਤਾਂ ਸਾਡੇ ਨਾਲ ਹੋ ਵੀ ਗਿਆ ਜੀ।
ਧੀ ਕਿਸੇ ਅਫਸਰ ਦੀ ਹੁੰਦੀ, ਕਿਸੇ ਸਿਆਸਤਦਾਨ ਦੀ ਹੁੰਦੀ, ਹੁਣ ਤੱਕ ਉਹ ਫੜ ਕੇ ਪੁੱਠੇ ਲਟਕਾ ਦੇਣੇ ਸੀ।
ਲਟਕਾ ਦੇਣੇ ਸੀ।
ਕਿ ਔਰਤਾਂ ਨੂੰ ਵੀ ਇਕੁਅਲ ਹੱਕ ਦੇਣੇ ਚਾਹੀਦੇ ਆ, ਪਰ ਇੱਥੇ ਮਰਦ ਜਿਹੜੇ ਆ ਉਹ ਵੀ ਕਿਤੇ ਨਾ ਕਿਤੇ ਮਨ 'ਚ ਕਿਤੇ ਨਾ ਕਿਤੇ ਚਿੰਤਾ ਹੈਗੀ ਆ ਕਿ ਯਾਰ ਅਸੀਂ ਤਾਂ ਨਿਹੱਥੇ ਆ, ਖਾਲੀ ਹੱਥ ਜਾਣਾ, ਅਸੀਂ ਮਿਹਨਤ ਕਰਕੇ ਮਸੀਂ ਘਰ ਦਾ ਤੋਰੀ ਫੁਲਕਾ ਤੋਰਦੇ ਆ, ਪਰ ਜਿਹੜੇ ਨਸ਼ੇੜੀ ਆ, ਰੰਗ ਬਰੰਗੇ ਮਾੜੇ ਅਨਸਰ, ਉਹਨਾਂ ਕੋਲ ਪਤਾ ਨਹੀਂ ਡੱਬ 'ਚ ਕੀ ਹੈ, ਕੀ ਲੁਕੋਇਆ ਉਹਨਾਂ ਨੇ, ਕੀ ਕਰ ਦੇਣਾ। ਇਹ ਚਿੰਤਾ ਜਿਹੜੀ ਆ ਬਣੀ ਹੋਈ ਆ। ਬਾਕੀ।
ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ। ਸਾਥੀਓ, ਇੱਕ ਪਾਸੇ ਸਰਕਾਰ ਦਾ ਜ਼ੋਰ ਲੱਗਿਆ ਤਰਨ ਤਾਰਨ ਵਿੱਚ ਇਹ ਦੱਸਣ 'ਚ ਕਿ ਪੰਜਾਬ ਵਿੱਚ ਬਹੁਤ ਸੁਰੱਖਿਅਤ ਮਾਹੌਲ ਹੈ, ਔਰ ਦੂਜੇ ਪਾਸੇ ਆਪ ਦੇ ਹੀ ਇੱਕ ਆਗੂ ਤੇ ਕਹਿੰਦੇ ਗੋਲੀਆਂ ਚੱਲ ਜਾਂਦੀਆਂ। ਉੱਥੇ ਹੀ ਆਪਾਂ ਨਵੇਂ ਸ਼ਹਿਰ ਦੀ ਗੱਲ ਕਰੀਏ, ਕਿਉਂਕਿ ਅਸੀਂ ਜੋ Nawanshahr 'ਚ ਬੀਤ ਰਿਹਾ, ਜੋ ਗਰਾਊਂਡ ਤੇ ਘਟਦਾ ਪਿਆ, ਤੁਹਾਡੇ ਅੱਗੇ ਉਸ ਚੀਜ਼ ਨੂੰ ਲੈ ਕੇ ਆਉਣਾ ਉਹ ਸਾਡਾ ਫਰਜ਼ ਹੈ। ਆ ਸਾਡੀ ਛੋਟੀ ਭੈਣ ਅੰਜਲੀ ਇੱਥੇ ਮੌਜੂਦ ਹੈ, ਅਲੀਪੁਰ ਪਿੰਡ 'ਚ ਮੌਜੂਦ ਹੈ ਅਸੀਂ, ਔਰ ਇਹ ਆਪਣਾ ਕੰਮ ਖਤਮ ਕਰਕੇ ਜਿੱਥੇ Job ਕਰਦੇ ਆ ਉੱਥੋਂ ਆਪਣੇ ਘਰ ਵੱਲ ਨੂੰ ਆ ਰਹੇ ਸੀ। ਛੇ ਵਜੇ ਦਾ ਸਮਾਂ ਸੀ, ਕਰੀਬ ਛੇ ਕੁ ਵਜੇ ਦਾ। ਜਦੋਂ ਇਹ ਬਾਈਪਾਸ ਤੋਂ ਅਲੀਪੁਰ ਵੱਲ ਨੂੰ ਮੁੜਨ ਆਪਣੀ ਸਕੂਟੀ ਤੇ ਮੁੜਦੇ ਆ ਤਾਂ ਪਿੱਛੋਂ ਤਿੰਨ ਅਣਪਛਾਤੇ ਜਿਹੜੇ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਆ, ਰੌਲਾ ਪਾਉਂਦੇ ਆ ਔਰ ਇਹਨਾਂ ਨੂੰ ਘੇਰ ਕੇ ਸੱਟ ਚੋਟ ਮਾਰਨ ਦਾ ਡਰਾਵਾ ਵੀ ਦਿੰਦੇ, ਧਮਕੀਆਂ ਵੀ ਦਿੰਦੇ ਆ, ਗੋਲੀ ਮਾਰ ਦਿਆਂਗੇ ਇਹੋ ਜਿਹੀਆਂ ਗੱਲਾਂ ਵੀ ਕਹਿੰਦੇ ਆ, ਚਾਕੂ ਕੱਢ ਲੈ ਇਹੋ ਜਿਹੀਆਂ ਗੱਲਾਂ ਵੀ ਕਰਦੇ। ਤੁਸੀਂ ਸਮਝੋ, ਇੱਕ ਬੱਚੀ ਹੈ, ਉਹ ਘਬਰਾ ਜਾਂਦੀ ਹੈ, ਮਨ ਤੇ ਕੀ ਬੀਤਦੀ ਹੋਵੇਗੀ। ਬੱਚਾ ਉਸ ਸਮੇਂ ਸਹਿਮ ਜਾਂਦਾ ਕਿ ਮੇਰੇ ਨਾਲ ਬਣਨ ਕੀ ਲੱਗਾ, ਮੇਰੇ ਨਾਲ ਹੋਣ ਕੀ ਲੱਗਾ। ਕਿਉਂਕਿ ਅਕਸਰ ਇਦਾਂ ਹੁੰਦਾ ਕਿ ਬੰਦੇ ਕਹਿ ਦਿੰਦੇ ਕਿ ਯਾਰ ਖਬਰਾਂ ਸੁਣਦੇ ਸੀ, ਪਰ ਜਦ ਆਪਣੇ ਨਾਲ ਬੀਤਿਆ ਉਦੋਂ ਰੂਹ ਕੰਬ ਗਈ, ਰੌਂਗਟੇ ਖੜੇ ਹੋ ਗਏ। ਤਾਂ ਇਹ ਬੱਚੀ ਹੈ, ਸਾਡੀ ਭੈਣ ਹੈ ਛੋਟੀ, ਹੌਸਲਾ ਵੀ ਅਸੀਂ ਦਿੱਤਾ, ਸਾਰੇ ਪਿੰਡ ਵਾਸੀ ਇੱਥੇ ਮੌਜੂਦ ਆ, ਹੌਸਲਾ ਦੇਣ ਲਈ ਆਏ ਆ। ਲੇਕਿਨ ਅਸੀਂ ਜਾਣਨਾ ਚਾਹੁੰਦੇ ਹਾਂ, ਛੋਟੀ ਭੈਣ ਤੋਂ ਪੁੱਛਣਾ ਚਾਹੁੰਦੇ ਹਾਂ ਕਿ ਹੋਇਆ ਕੀ, ਔਰ ਨਾਲ ਦੀ ਨਾਲ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਮਾਹੌਲ ਜਿਹੜਾ ਵਿਗੜਦਾ ਜਾ ਰਿਹਾ ਉਸ ਦੇ ਲਈ ਉਹਨਾਂ ਨੂੰ ਸੁਚੇਤ ਰਹਿਣਾ ਚਾਹੀਦਾ। ਮੈਂ ਨਾਂ ਦੱਸਦਾ, ਤੁਹਾਡਾ ਨਾਂ ਅੰਜਲੀ ਹੈ। ਭੈਣ, ਹੁਣ ਤੁਸੀਂ ਬਿਨਾਂ ਡਰੇ ਦੱਸਣਾ ਕਿ ਹੋਇਆ ਕੀ ਸੀ।
ਮੈਂ ਉੱਥੋਂ ਕੰਮ ਤੋਂ ਆਪਣੇ ਆਉਂਦੀ ਸੀ ਬਾਈਕ ਸਕੂਟੀ 'ਤੇ ਕੰਮ ਤੋਂ ਆਉਂਦੀ ਸੀ, ਜਦੋਂ ਬਾਈਪਾਸ 'ਤੇ ਉਤਰਨ ਲੱਗੇ ਤਾਂ ਪਿੱਛੇ ਤਿੰਨ ਜਾਣੇ ਸੀ ਮੋਟਰਸਾਈਕਲ 'ਤੇ।
ਸਕੂਟੀ ਤੇ? ਠੀਕ ਹੈ।
ਜਦੋਂ ਥੋੜ੍ਹਾ ਜਿਹਾ ਅੱਗੇ ਆਏ ਤਾਂ ਉਹ ਰੌਲਾ ਪਾਉਣ ਲੱਗ ਪਏ ਕਿ ਜੋ ਹੈਗਾ ਸਮਾਨ ਛੱਡ ਦਿਉ ਆਪਣਾ, ਮੇਰੇ ਕੋਲ ਫੜਾ ਦਿਉ, ਫੋਨ ਫੜਾ ਦਿਉ।
ਤੁਹਾਡੇ ਕੋਲ ਕੀ ਕੀ ਸੀਗਾ? ਪਰਸ ਸੀ?
ਹਾਂਜੀ, ਮੇਰੀ ਕਿੱਟ ਸੀ, ਮੇਰਾ ਫੋਨ ਸੀਗਾ ਅਤੇ ਹੋਰ ਕਿੱਟ ਸੀ, ਕਿੱਟ ਮੈਂ ਪਾਈ ਵੀ ਸੀਗੀ।
ਪਰਸ ਨਹੀਂ ਸੀ, ਕਿੱਟ ਸੀ? ਠੀਕ ਹੈ ਜੀ।
ਅਤੇ ਉਹ ਉਹਨਾਂ ਨੇ ਖੋਹੀ ਖੋਹੀ ਮੇਰੇ ਕੋਲੋਂ ਕਿ ਛੱਡ ਦੇ ਅਤੇ ਜੋ ਹੋਰ ਹੈਗਾ ਕੀਮਤੀ ਸਮਾਨ ਆਪਣਾ ਫੜਾ ਦੇ ਮੈਨੂੰ।
ਹੂੰ।
ਅਤੇ ਜਦੋਂ ਮੈਂ ਨਹੀਂ ਫੜਾਇਆ, ਫਿਰ ਉਹ ਮੇਰੇ ਆਲੇ ਦੁਆਲੇ ਲੋਕ ਸੀਗੇ, ਉਹਨਾਂ ਨੇ ਉਹਨਾਂ ਨੂੰ ਰੋਕਿਆ ਅਤੇ ਜਦੋਂ ਉਹਨਾਂ ਨੇ ਉਹਨਾਂ ਨੂੰ ਵੀ ਧਮਕੀ ਦਿੱਤੀ ਕਿ ਜੇ ਤੁਸੀਂ ਆਏ ਤਾਂ ਫਿਰ ਅਸੀਂ ਮਾਰ ਦੇਣਾ, ਗੋਲੀ ਮਾਰ ਦੇਣੀ।
ਅੱਛਾ। ਹੂੰ।
ਅਤੇ ਜਦੋਂ ਅੱਗੇ ਆਏ, ਫਿਰ ਉਹਨਾਂ ਨੇ ਪਿੱਛੇ ਆਪਣਾ ਮੋਟਰਸਾਈਕਲ ਬੈਕ ਕੀਤਾ, ਫਿਰ ਉਹ ਮੇਰੀ ਕਿੱਟ ਖੋਹ ਕੇ ਉਹਦੀ ਤੋੜ ਕੇ ਬੱਦਰੀ ਫਿਰ ਉਹ ਲੈ ਗਏ।
ਅੱਛਾ
ਅਤੇ ਹਨੇਰਾ ਸੀਗਾ, ਹਨੇਰੇ ਕਰਕੇ ਕੁਛ ਪਤਾ ਨਹੀਂ ਲੱਗਿਆ ਕਿ।
ਅੱਛਾ, ਹਨੇਰਾ ਹੋ ਚੁੱਕਿਆ ਸੀ, ਇਸ ਕਰਕੇ ਚਿਹਰੇ ਸਾਹਮਣੇ ਸਾਫ਼ ਨਜ਼ਰ ਨਹੀਂ ਆਏ।
ਹਾਂਜੀ। ਨਹੀਂ, ਮੂੰਹ ਬੰਨੇ।
ਮੂੰਹ ਮਾ ਬੰਨੇ ਸੀਗੇ?
ਹਾਂਜੀ।
ਤੇ ਮੋਟਰਸਾਈਕਲ ਪਿੱਛੇ ਰੋਕ, ਮਤਲਬ ਤੁਹਾਡੀ ਸਕੂਟੀ ਦੇ ਅੱਗੇ ਰੋਕ ਲਿਆ ਕਿ ਪਿੱਛੇ ਰੋਕ ਕੇ ਮਤਲਬ ਕੋਸ਼ਿਸ਼ ਕੀਤੀ ਹੈ?
ਅੱਗੇ ਰੋਕਿਆ।
ਅੱਗੇ ਰੋਕ ਕੇ ਘੇਰ ਲਏ।
ਹਾਂਜੀ।
ਦੋ ਜਣੇ ਉੱਤਰ ਕੇ ਆ ਗਏ, ਇੱਕ ਜਣਾ ਮੋਟਰਸਾਈਕਲ ਤੇ ਬੈਠਾ ਸੀ।
ਹਾਂਜੀ। ਹਾਂਜੀ।
ਤੁਸੀਂ ਰੌਲਾ ਪਾਇਆ ਤੇ ਫਿਰ ਉੱਥੋਂ ਲੋਕ ਇਕੱਠੇ ਹੋ ਗਏ ਜਿਹੜੇ ਖੇਤਾਂ 'ਚ ਸੀਗੇ।
ਹਾਂਜੀ। ਹਾਂਜੀ।
ਜੇ ਉਹ ਨਾ ਆਉਂਦੇ ਜਾਂ ਬਾਈ ਚਾਂਸ ਖੇਤਾਂ 'ਚ ਕੰਮ ਨਾ ਕਰਦੇ ਹੁੰਦੇ।
ਵਿੱਚ ਹੀ ਆ ਮੋਟਰ ਨਾਲ ਹੀ, ਅਤੇ
ਬ
ਹਾਂ,
ਮੋਟਰ ਦੇ ਨਾਲ ਹੀ ਉਹ ਫਿਰ ਜਨਾਨੀ ਨਿਕਲ ਕੇ ਆਈ ਤਾਂ ਉਹਨੇ ਫਿਰ ਇਸ ਤਰ੍ਹਾਂ ਚੁੰਨੀ ਤੋਂ ਫੜ ਕੇ ਇਹਨੂੰ ਆਪਣੇ ਵੱਲ ਨੂੰ ਖਿੱਚ ਲਿਆ ਅਤੇ ਉਹ ਫਿਰ ਕਿੱਟ ਦੌੜ ਕੇ ਫੜ ਕੇ ਖਿੱਚ ਕੇ ਦੌੜ ਗਏ।
ਆਪਣਾ ਨੂੰ ਖਿੱਚਿਆ ਕਿ ਬਚਾ ਕਰੀਏ। ਇਹ ਤੁਹਾਡੀ ਕੀ ਲੱਗਦੀ ਸੀ?
ਬਾਕੀ ਮੇਰੀ ਭਤੀਜੀ ਹੈ, ਮੈਂ ਤਾਇਆ ਜੀ ਇਹਦਾ।
ਅੱਛਾ, ਮੈਂ ਉਹੀ ਗੱਲ ਕਰ ਤਾਇਆ ਜੀ।
ਹਾਂਜੀ।
ਅੱਛਾ, ਮੈਂ ਅੰਕਲ ਉਹੀ ਗੱਲ ਕਰਦਾ, ਜੇ ਉੱਥੇ ਬਾਈ ਚਾਂਸ ਜਿੱਥੇ ਰੋਕਿਆ ਉੱਥੇ ਔਰਤ ਨਾ ਹੁੰਦੀ ਜਾਂ ਜਿਹੜੇ ਪ੍ਰਵਾਸੀ ਉੱਥੇ ਵੀਰ ਸੀਗੇ ਜਾਂ ਹੋਰ ਖੇਤ ਵਾਲੇ ਸੀ ਨਾ ਹੁੰਦੇ, ਅੱਗੇ ਪਿੱਛੇ ਕਿਤੇ ਮੋਟਰਸਾਈਕਲ ਰੋਕ ਲੈਂਦੇ, ਘੇਰਾ ਪਾ ਲੈਂਦੇ ਨਾ ਸਕੂਟੀ ਨੂੰ, ਫਿਰ ਕੰਮ ਬੜਾ ਖਰਾਬ ਹੋਣਾ ਸੀ, ਸੱਟ ਚੋਟ ਮਾਰ ਸਕਦੇ ਸੀ।
ਹਾਂਜੀ ਹਾਂ ਹਾਂਜੀ, ਪਤਾ ਨਹੀਂ ਵੀ ਮਤਲਬ ਕਿ ਕੀ ਸੱਟ ਚੋਟ ਵੀ ਮਾਰਨੀ, ਜਿੱਦਾਂ ਕਹਿੰਦੇ ਗੋਲੀ ਮਾਰੋ, ਗੜਾਸਾ ਮਾਰੋ, ਪਤਾ ਨਹੀਂ ਕੀ ਕੋਈ ਕਰਦੇ। ਚਲੋ ਹੁਣ ਤਾਂ ਮਤਲਬ ਕਿ ਕਿੱਟ ਖੋਹ ਕੇ ਲੈ ਗਏ ਆ, ਥੋੜ੍ਹਾ ਸਮਾਨ ਸੀਗਾ ਇਹਨਾਂ ਦਾ ਕੀਮਤੀ, ਚਾਬੀਆਂ ਸੀਗੀਆਂ ਅਤੇ ਕੈਸ਼ ਸੀਗਾ ਥੋੜ੍ਹਾ, ਅਤੇ ਬਾਕੀ ਲੈ ਗਿਆ ਚਲੋ।
ਠੀਕ ਹੈ ਜੀ। ਅੱਛਾ, police ਉੱਥੇ ਪਹੁੰਚੇ, ਮੈਂ ਗੱਲ ਕੀਤੀ, ਉਹ ਕਹਿੰਦੇ ਸੀ ਤੁਰੰਤ ਪਹੁੰਚਿਆ, ਪਿੱਛਾ ਵੀ ਕੀਤਾ ਡੀ ਮਾਰਟ ਤੱਕ। ਕੋਈ ਤੁਹਾਨੂੰ ਅੰਦਾਜ਼ਾ ਕਿੱਧਰਲੇ ਪਾਸੇ ਗਏ ਚੋਰ?
ਹਾਂਜੀ, ਉਹ ਮਤਲਬ ਕਿ ਇਹ ਹੁਣ ਇਹਨਾਂ ਦੇ ਦੱਸਣ ਦੇ ਮੁਤਾਬਕ ਹੁਣ ਪਤਾ ਨਹੀਂ ਉਹ Nawanshahr ਵੱਲ ਨੂੰ ਮੁੜ ਗਿਆ ਜਾਂ ਬਲਾਚੌਰ ਨੂੰ ਪੈਂਦਾ ਗਿਆ, ਕਿਉਂਕਿ ਨਾਲੇ ਨਾਲੇ ਬਾਈਪਾਸ ਪੈਂਦਾ ਹੈ ਨਾ, ਉਹ ਤੋਂ ਬਾਅਦ ਪਤਾ ਨਹੀਂ ਲੱਗਾ ਹੈ ਕਿੱਧਰ ਬਲਾਚੌਰ ਨੂੰ ਗਏ ਆ ਜਾਂ ਇੱਧਰ ਮਹਿੰਦੀਪੁਰ ਵੱਲ ਨੂੰ ਮੁੜੇ ਆ।
ਕਿਉਂਕਿ ਹਨੇਰਾ ਸੀ, ਕਈ ਵੇਲੇ ਅੰਦਾਜ਼ਾ ਨਹੀਂ ਨਾ ਹੁੰਦਾ। ਜੋ ਮੇਰੀ ਇਨਫੋਰਮੇਸ਼ਨ ਕਹਿੰਦੀ, ਉਹ ਕਹਿੰਦੇ ਕਿ police ਨੇ ਡੀ ਮਾਰਟ ਤੱਕ ਪਿੱਛਾ ਕੀਤਾ, ਉਸ ਤੋਂ ਬਾਅਦ ਪਤਾ ਨਹੀਂ ਲੱਗਾ ਕਿੱਧਰ ਗਏ ਆ।
ਨਹੀਂ, police ਤਾਂ ਤਕਰੀਬਨ ਆ ਗਈ ਆ, ਪੰਜ ਮਿੰਟ ਬਾਅਦ 'ਚ ਆ ਗਈ ਆ। ਜਦੋਂ ਉਹਨਾਂ ਨੂੰ ਫੋਨ ਕੀਤਾ, ਇੱਕ ਸੌ ਬਾਰਾਂ ਨੰਬਰ 'ਤੇ ਫੋਨ ਕੀਤਾ ਅਤੇ ਉਹਨਾਂ ਨੇ ਕਾਲ ਕੀਤਾ Nawanshahr ਨੂੰ ਅਤੇ ਪੰਜ ਮਿੰਟ 'ਚ police ਆ ਗਈ ਸੀ।
ਠੀਕ ਹੈ ਜੀ।
ਅਤੇ ਹਾਂਜੀ, ਚੋਰ ਗਾਇਬ ਹੋ ਗਿਆ ਸੀ।
police ਪਹੁੰਚ ਗਈ ਲੇਕਿਨ ਚੋਰ ਗਾਇਬ ਹੋ ਗਏ।
ਚੋਰ ਮ ਹਾਂਜੀ, ਚੋਰ ਮਤਲਬ ਕਿ ਇਹ ਤਕਰੀਬਨ ਦਸ ਪੰਦਰਾਂ ਮਿੰਟ ਪਹਿਲਾਂ ਵਾਰਦਾਤ ਹੋ ਚੁੱਕੀ ਸੀਗੀ, ਕਿਉਂਕਿ ਪਹਿਲਾਂ ਤਾਂ ਮੈਨੂੰ ਇੱਥੋਂ ਫੋਨ ਗਿਆ, ਮੈਂ ਜਲਦੀ ਜਲਦੀ, ਮੈਨੂੰ ਪਤਾ ਲੱਗਿਆ ਸੀ ਵੀ ਐਕਸੀਡੈਂਟ ਹੋ ਗਿਆ।
ਚੋਰ ਚੋਰ ਜਿਹੜੇ ਜ਼ਿਆਦਾ ਚੁਸਤ ਆ। ਆ ਫਿਰ ਉਨੀ ਦੇਰ ਚ
ਮੈਂ ਤਾਂ ਮਤਲਬ ਕਿ ਜਲਦੀ ਜਲਦੀ ਮੋਟਰਸਾਈਕਲ 'ਤੇ ਭੱਜਿਆ, ਜਾ ਕੇ ਦੇਖਿਆ ਤਾਂ ਵੀ ਦਸ ਪੰਦਰਾਂ ਵੀਹ ਮਿੰਟ ਹੋ ਚੁੱਕੇ ਸੀਗੇ।
ਹੱਥਾਂ ਪੈਰਾਂ ਦੀ ਪੈ ਜਾਂਦੀ ਹੈ।
ਜਦੋਂ ਫਿਰ ਮੈਂ ਜਾ ਕੇ ਕਾਲ ਕੀਤੀ police ਨੂੰ ਤਾਂ ਫਿਰ ਉਹ ਪੰਜਾਂ ਮਿੰਟਾਂ 'ਤੇ ਕਾਲ ਕਰਨ ਤੋਂ ਬਾਅਦ ਪੰਜਾਂ ਮਿੰਟਾਂ 'ਚ ਪਹੁੰਚ।
ਫਿਰ ਅੱਛਾ, ਫਿਰ ਪੰਦਰਾਂ ਵੀਹ ਮਿੰਟ ਬਾਅਦ ਤੁਸੀਂ ਪਹੁੰਚੇ, ਉਸ ਤੋਂ ਪੰਜ ਸੱਤ ਦਸ ਮਿੰਟ ਬਾਅਦ police ਪਹੁੰਚੇ, ਤਾਂ ਅੱਧੇ ਘੰਟੇ ਦਾ ਗੈਪ ਪੈ ਗਿਆ।
ਹਾਂ ਹਾਂਜੀ, police ਹਾਂਜੀ, ਅੱਧੇ ਘੰਟੇ ਗਏ।
ਉਨੇ ਚ ਨਹੀਂ ਪਤਾ ਲੱਗਦਾ ਨਾ, ਉਹ ਸੂਹ ਨਹੀਂ ਮਿਲਦੀ ਕਿੱਧਰ।
ਦੂਰੋਂ ਤੱਕ ਤਾਂ ਬਹੁਤ ਦੂਰ ਚੱਲ ਜਾਂਦੇ ਆ ਮੋਟਰਸਾਈਕਲ 'ਤੇ, ਬਹੁਤ ਤੇਜ਼ ਚੱਲ ਜਾਂਦੇ ਆ ਨਾ ਫਿਰ ਮੋਟਰਸਾਈਕਲ।
ਹਾਂ, ਦੇਰ ਹੋ ਜਾਂਦੀ ਹੈ। ਅੱਛਾ ਅੰਜਲੀ, ਇੰਨਾ ਕੁ ਦੇਖਿਆ ਕਿ ਸਾਫਾ ਬੰਨਿਆ ਸੀ ਜਾਂ ਮੋਨੇ ਸੀਗੇ, ਕੁਝ ਦੇਖਿਆ, ਇੰਨਾ ਕੁ ਪਹਿਚਾਣ ਕੀਤੀ ਹੈ ਕਿ ਪਤਾ ਹੀ ਨਹੀਂ ਲੱਗਿਆ?
ਮੂੰਹ ਹੀ ਬੰਨਿਆ ਪਿਆ ਸੀ, ਮੂੰਹ ਹੀ ਦੇਖਿਆ।
ਸਿਰ ਤੋਂ ਮੋਨੇ ਸੀਗੇ?
ਇੱਦਾਂ ਨਹੀਂ ਪਤਾ, ਕੱਪੜਾ ਲਿਆ ਹੋਇਆ ਸੀਗਾ।
ਨਹੀਂ ਨਹੀਂ, ਏਦਾਂ ਮੂੰਹ ਬੰਨਿਆ ਸੀਗਾ ਤੇ ਵਾਲ ਖੜੇ ਰੱਖੇ, ਸਿੱਧੇ ਰੱਖੇ ਸੀ ਏਦਾਂ ਹੀ।
ਹੂੰ। ਅੱਛਾ, ਮੋਨੇ ਸੀਗੇ।
ਮੋਨੇ ਸੀ।
ਇਹ ਇਹਨਾਂ ਦੇ ਅੱਗੇ ਸੀ।
ਮੈਂ ਥੋੜ੍ਹਾ ਦੋ ਮਿੰਟ ਦਾ ਮੇਰਾ ਫਰਕ ਪਿਆ ਨਾ।
ਅੱਛਾ, ਤੁਸੀਂ ਦੇਖੇ ਮਤਲਬ ਆਪ?
ਹਾਂਜੀ। ਨਹੀਂ, ਮੈਂ ਜਦ ਆਇਆ ਨਾ ਤੇ ਨੂੰ ਘੇਰਿਆ ਸੀਗਾ ਤੇ ਮੈਂ ਕੋਲੋਂ ਲੰਘ ਕੇ ਗਿਆ, ਮੈਂ ਕਿਹਾ ਭਈਆ ਆਪਸੀ ਲੜਦੇ ਆ। ਫਿਰ ਜਦ ਮੈਨੂੰ ਆਵਾਜ਼ ਮਾਰੀ ਅੰਕਲ, ਮੈਂ ਉੱਥੋਂ ਫਿਰ ਪਿੱਛੇ ਮੁੜ ਕੇ ਆਇਆ ਮੈਂ।
ਓ ਹੋ ਹੋ ਹੋ, ਅੱਛਾ, ਤੁਸੀਂ ਨਿਕਲ ਗਏ ਉਧਰ ਦੀ, ਹਨੇਰੇ ਕਰਕੇ ਪਤਾ ਨਹੀਂ ਲੱਗਿਆ।
ਹਾਂਜੀ, ਮੈਂ ਫਿਰ ਮੈਂ ਨਿਕਲ ਗਿਆ ਮੈਂ। ਹਾਂਜੀ, ਮੈਂ ਲਾਈਟ ਪਈ ਨਾ ਮੇਰੇ ਮੂਹਰੇ ਤੇ ਮੈਂ ਨਿਕਲ ਗਿਆ ਮੈਂ ਤੇ ਮੈਂ
ਤਾਂ ਆਪਾਂ ਮੰਨ ਕੇ ਚੱਲੇ ਇੱਕ ਤਰ੍ਹਾਂ ਦੇ ਤੁਸੀਂ ਵੀ ਚਸ਼ਮਦੀਦ ਆ, ਤੁਹਾਨੂੰ ਲੱਗਿਆ ਕਿ ਲੜਾਈ ਹੋ ਰਹੀ ਆ।
ਹਾਂਜੀ, ਮੈਂ ਕਿਹਾ ਭਈਏ ਲੜਦੇ ਖਰੇ।
ਹੂੰ।
ਮੈਂ ਭਈਏ ਲੜਦੇ ਬਾਵਜੂਦ ਮੈਂ ਸਿੱਧਾ ਲੰਘ ਗਿਆ। ਜਦ ਇਹ ਕੁੜੀ ਨੇ ਆਵਾਜ਼ ਮਾਰੀ ਅੰਕਲ ਗੱਲ ਸੁਣ, ਮੈਂ ਫਿਰ ਉੱਥੇ ਪਿੱਛੇ ਮੁੜ ਕੇ ਆ ਗਿਆ।
ਅੱਛਾ
ਜਦ ਪਿੱਛੇ ਮੁੜ ਕੇ ਆਇਆ ਤੇ ਮੈਨੂੰ ਮੈਂ ਮਿਲਾ ਲਿਆ ਮੋਟਰਸਾਈਕਲ ਉਹਨਾਂ ਨੇ ਮਗਰ ਮੈਂ ਤੇ ਜ ਹਾਂਜੀ, ਜਦ ਮੈਂ ਦੇਖਿਆ ਉਹ ਗਾਹਾਂ ਮੈਂ ਮੈਂ ਦੇਖਣ ਲੱਗਾ ਮੂਹਰੇ ਤੇ ਪਿੱਛੇ ਭਈਏ ਮੈਨੂੰ ਆਵਾਜ਼ ਮਾਰਨ ਪਏ, ਕਹਿੰਦੇ ਕੁੜੀ ਸਾਹਿਬ ਕੁੜੀ ਘਬਰਾਈ ਹੋਆ, ਕਹਿੰਦੇ ਉਹ ਕੋਈ ਚਾਕੂ ਵੀ ਤੇਰੇ ਮਾਰ ਸਕਦੇ ਆ।
ਅੱਛਾ, ਤੁਸੀਂ ਲਾਇਆ।
ਮੈਂ ਫਿਰ ਪਿੱਛੇ ਮੁੜ ਕੇ ਆਇਆ, ਫਿਰ ਇਹਨੂੰ ਪਾਣੀ ਪੂਣੀ ਪਿਲਾਇਆ।
ਤੁਸੀਂ ਕਾਹਤੇ ਸੀਗੇ ਜੀ?
ਮੈਂ ਵੀ ਮੋਟਰਸਾਈਕਲ ਤੇ ਸੀ।
ਤੇ ਉਹਨਾਂ ਕੋਲ ਕਿਹੜਾ ਮੋਟਰਸਾਈਕਲ? ਸਪਲੈਂਡਰ।
ਉਹਨਾਂ ਕੋਲ ਸਪਲੈਂਡਰ ਸੀ।
ਕੋਈ ਨੰਬਰ ਨੰਬਰ ਨੋਟ ਕੀਤਾ?
ਨੰਬਰ ਨਹੀਂ ਮੂਹਰੇ, ਜਿਹੜਾ ਪੁਰਾਣਾ ਸਪਲੈਂਡਰ ਸੀ ਉਹ ਆ ਸਪਲੈਂਡਰ ਉਹਨਾਂ ਕੋਲ ਸੀਗਾ।
ਅੱਛਾ, ਪੁਰਾਣਾ ਸਪਲੈਂਡਰ ਸੀ, ਨਵਾਂ ਨਵੇਂ ਮਾਡਲ ਦਾ ਨਹੀਂ ਸੀ।
ਹਾਂਜੀ। ਨਹੀਂ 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 ਨੰਬ ਨਹੀਂ, ਨੰਬਰ ਵੀ ਹੈ ਨਾ ਸਰ।
ਨੰਬਰ ਪਲੇਟ ਸੀਗੀ ਕਿ ਨਹੀਂ ਸੀ? ਆਹੀ ਆਪਾਂ ਬੇਨਤੀ ਕਰਨਾ ਚਾਹੁੰਦੇ, ਥੋੜ੍ਹੇ ਦਿਨ ਪਹਿਲਾਂ ਬਲਾਚੌਰ ਦੀ ਵੀ ਖਬਰ ਚਲਾਈ ਸੀਗੀ ਕਿ ਬਹੁਤ ਜਿਹੜੇ ਬਿਨਾਂ ਨੰਬਰੀ ਆ, ਔਰ ਬਿਨਾਂ ਨੰਬਰੀ ਮੋਟਰਸਾਈਕਲ ਆ ਜਾਂ ਗੱਡੀ ਆ, ਇਹਦਾ ਮਤਲਬ ਜਾਂ ਕਾਂਡ ਕੀਤਾ ਜਾਂ ਕਰਨ ਵਾਲੇ ਆ, ਤਾਂ ਉਹਨਾਂ ਦਾ ਚਲਾਨ ਹੋਣਾ ਚਾਹੀਦਾ, ਉਸ ਵੇਲੇ ਇੰਪਾਊਂਡ ਹੋਣੇ ਚਾਹੀਦੇ ਆ, ਔਰ ਪਤਾ ਕਰਨਾ ਚਾਹੀਦਾ ਕੌਣ ਆ, ਜਾਂ ਪਤਾ ਕਰਨਾ ਚਾਹੀਦਾ ਵਹੀਕਲ ਚੋਰੀ ਦਾ ਕਿ ਕਿੱਥੋਂ ਲਿਆਂਦਾ। ਉਹ ਬੰਦੇ ਦੀ ਡਿਟੇਲ ਰੱਖਣੀ ਚਾਹੀਦੀ police ਨੂੰ ਜਿਹੜਾ ਬਿਨਾਂ ਨੰਬਰੀ ਮੋਟਰਸਾਈਕਲ ਜਾਂ ਗੱਡੀ ਲੈ ਕੇ ਘੁੰਮਦਾ ਆ। ਤੁਸੀਂ ਹੁਣ ਬੱਚੇ ਦੇ ਹਾਲਾਤ ਦੇਖੋ। ਪਹਿਲੀ ਗੱਲ ਤਾਂ ਪੰਜਾਬ 'ਚ ਨੌਕਰੀ ਮਿਲਦੀ ਨਹੀਂ, ਦੂਜੀ ਗੱਲ ਜੇ ਨੌਕਰੀ ਮਿਲੀ ਆ, ਬੱਚਾ ਸਿੰਸੀਅਰਲੀ ਆਪਣਾ ਕੰਮ ਕਰਦਾ ਆ। ਪਰਿਵਾਰ ਦੇਖੋ ਹੁਣ ਕਿੰਨਾ ਫਿਕਰਮੰਦ ਹੋ ਗਿਆ।
ਆ ਪਿੰਡ ਪੂਰਾ ਫਿਕਰਮੰਦ ਹੋ ਗਿਆ ਕਿ ਗਾਂਹ ਤੋਂ ਧੀਆਂ ਭੈਣਾਂ ਨੇ ਆਉਣਾ, ਨੌਜਵਾਨਾਂ ਨੇ ਵੀ ਆਉਣਾ, ਬੰਦਾ ਡਰਦਾ ਕਿ ਪਤਾ ਨਹੀਂ ਜਿਹੜੇ ਨਸ਼ੇੜੀਆਂ ਰੰਗ ਬਰੰਗੇ ਫਿਰਦੇ ਆ ਇਹਨਾਂ ਦੇ ਕੋਲ ਕੀ ਆ ਜੀ, ਕਿਸੇ ਨੂੰ ਕੀ ਪਤਾ ਡੱਬ 'ਚ ਪਿਸਟਲ ਕੱਢ ਲੈਣ, ਗੜਾਸਾ ਕੱਢ ਲੈਣ, ਕੀ ਕੱਢਣ, ਡਰ ਤਾਂ ਮਨ 'ਚ ਬਹਿ ਜਾਂਦਾ।
ਬਿਲਕੁਲ ਬਿਲਕੁਲ ਜੀ, ਪੂਰਾ ਡਰ ਤਾਂ ਪੂਰੇ ਘਬਰਾਏ ਹੋਏ ਸੀਗੇ ਜਦੋਂ ਫੋਨ ਕੀਤਾ ਮੈਨੂੰ ਇਹਨਾਂ ਨੇ।
ਭਾਜੀ ਮੈਂ ਹੋਵਾਂ, ਮੈਂ ਕਹਿੰਦਾ ਭਾਵੇਂ ਦਾਰਾ ਸਿੰਘ ਹੋਵੇ, ਮੂਹਰੇ ਪਿਸਤੌਲ ਦੇ ਕਿਸ ਨੇ ਕੀ ਕਰ ਲੈਣਾ ਜੀ।
ਕੋਈ ਵੀ ਹੋਵੇ, ਬਿਲਕੁਲ ਬਿਲਕੁਲ। ਹਾਂਜੀ।
ਅੱਛਾ ਅੰਜਲੀ, ਇੱਕ ਗੱਲ ਦੱਸਿਓ ਹੁਣ, ਤੁਹਾਡੇ ਕੋਲ ਕਿੱਟ ਜਿਹੜੀ ਲੈ ਕੇ ਗਏ ਆ ਉਹ 'ਚ ਕੋਈ ਦਸਤਾਵੇਜ਼ ਵੀ ਸੀਗੇ?
ਮੇਰੇ I D proof ਸੀਗੇ ਉਹਦੇ ਵਿੱਚ, ਮੇਰੇ ਫਾਦਰ ਦੇ I D proof ਸੀ ਉਹਦੇ 'ਚ।
ਅੱਛਾ,
ਅਤੇ ਹਾਂਜੀ, ਮੇਰੀਆਂ ਇੰਪੋਰਟੈਂਟ ਚਾਬੀਆਂ ਸੀਗੀਆਂ।
ਤੇ ਕੋਈ ਚਾਬੀਆਂ ਵੀ ਸੀਗੀਆਂ? ਇੰਪੋਰਟੈਂਟ ਸੀਗੀਆਂ। ਤੇ ਤੁਹਾਡਾ ਪਰਸ ਜਾਂ ਮੋਬਾਈਲ ਤੁਹਾਡੇ ਕੋਲ ਹੀ ਹੈ?
ਹਾਂਜੀ, ਮੇਰਾ ਮੋਬਾਈਲ ਹੈਗਾ ਮੇਰਾ।
ਤੇ ਕਿੱਟ ਕਿਹੜੇ ਕਲਰ ਦੀ ਇੱਕ ਵਾਰੀ ਦੱਸ ਸਕਦੇ, ਜੇ ਕੋਈ ਸਾਡਾ ਭੈਣ ਭਰਾ ਦੇਖ ਰਿਹਾ, ਹੋ ਸਕਦਾ ਉਹਨੇ ਸੈੱਟ ਦਿੱਤੀ ਹੋਵੇ।
ਹਾਂਜੀ, ਬਲੈਕ ਕਲਰ ਦੀ ਕਿੱਟ ਆ।
ਬਲੈਕ ਕਲਰ ਦੀ ਕਿੱਟ, ਕੋਈ ਕੰਪਨੀ ਨਾਮ ਜਾਂ ਕੁਛ ਵੀ ਇੱਦਾਂ, ਕੋਈ ਲੋਗੋ ਵਗੈਰਾ?
ਨਹੀਂ।
ਕੋਈ ਵੈਸੇ ਇਹਦੀ ਲੈਦਰ ਦੀ ਹੈ।
ਲੈਦਰ ਦੀ ਆ।
ਲੈਦਰ ਦੀ ਹੈ।
ਤੇ ਇਹ ਆਪਾਂ ਬੇਨਤੀ ਕਰਨਾ ਚਾਹੁੰਦੇ ਹਾਂ ਅਲੀਪੁਰ ਤੋਂ ਲੈ ਕੇ ਚਾਹੇ ਇੱਧਰ ਬਲਾਚੌਰ ਵਾਲੀ ਸਾਈਡ, ਲੰਗੜੋਲੇ ਵਾਲੀ ਸਾਈਡ ਤੱਕ ਜਿਹੜੇ ਸਾਡੇ ਭੈਣ ਭਰਾ ਦੇਖ ਰਹੇ ਆ, ਤੁਹਾਨੂੰ ਕਿਤੇ ਵੀ ਕਿੱਟ ਨਜ਼ਰ ਆਉਂਦੀ ਹੈ ਬਲੈਕ ਕਲਰ ਦੀ ਲੈਦਰ ਦੀ, ਜ਼ਰੂਰ ਤੁਸੀਂ ਸਾਡੇ ਨਾਲ ਸੰਪਰਕ ਕਰ ਲਿਓ। ਵੀਰ ਉਹਨਾਂ ਦਾ ਨੰਬਰ ਬੋਲ ਦਿੰਦਾ, ਮੈਂ ਆਪਣਾ ਨੰਬਰ ਬੋਲ ਦਿੰਦਾ, ਤਿਰਾਸੀ ਛੇ ਸੌ ਇੱਕ ਜ਼ੀਰੋ ਪੰਦਰਾਂ ਤਿਹੱਤਰ, ਕਿਉਂਕਿ ਉਹਦੇ ਵਿੱਚ ਬਹੁਤ ਇੰਪੋਰਟੈਂਟ ਚਾਬੀਆਂ ਆ, ਦਸਤਾਵੇਜ਼ ਆ। ਅਸੀਂ ਕੋਸ਼ਿਸ਼ ਕਰੀ ਕਿ ਜੇ ਸਾਨੂੰ ਕਿੱਟ ਮਿਲਦੀ ਆ ਤਾਂ ਆਪਾਂ ਅੰਜਲੀ ਹੋਣਾ ਤੱਕ ਉਹ ਜਿਹੜੀ ਕਿੱਟ ਨੂੰ ਪਹੁੰਚਾ ਦਈਏ, ਕਿਉਂਕਿ ਇਹਨਾਂ ਦੇ ਇੰਪੋਰਟੈਂਟ ਡਾਕੂਮੈਂਟਸ ਔਰ ਚਾਬੀਆਂ ਉਹਦੇ ਵਿੱਚ। ਔਰ ਤੁਸੀਂ ਅਸੀਂ ਸਮਝਦੇ ਹਾਂ ਕਿ ਡਾਕੂਮੈਂਟਸ ਨੂੰ ਇੰਡੀਆ ਵਿੱਚ ਬਣਾਉਣਾ ਕਿੰਨਾ ਔਖਾ।
ਇਕਾਨਵੇਂ ਸੱਤ ਸੌ ਦਸ।
ਠੀਕ ਹੈ ਜੀ।
ਹਾਂਜੀ।
ਤੇ ਤੁਹਾਡੇ ਸਿਸਟਰ ਲੱਗੇ ਆ?
ਸਿਸਟਰ ਹੈ ਮੇਰੇ।
ਠੀਕ ਹੈ ਜੀ। ਪਰ ਹੁਣ ਇਹਨਾਂ ਨੂੰ ਹੁਣ Job 'ਤੇ ਇਹਨਾਂ ਕੱਲ੍ਹ ਜਾਣਾ ਆ, ਮੁੜ ਕੇ ਆਉਣਾ, ਮੈਂ ਡਰਾ ਨਹੀਂ ਰਿਹਾ ਪਰ ਮਨ 'ਚ ਚਿੰਤਾ ਤਾਂ ਹੁੰਦੀ ਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ, ਸਾਡੀ ਤਾਂ ਹੁਣ ਇਹ ਹੈ ਕਿ ਆਪਣਾ ਰਿਜ਼ਾਇਨ ਦੇ ਦੇਣ ਤਾਂ ਵਧੀਆ ਆ, ਕਿਉਂਕਿ ਜਿੱਦਾਂ ਦਾ ਮੂਹਰੇ ਮਾਹੌਲ ਆ, ਠੰਡ ਦਾ ਮਾਹੌਲ ਆ ਅਤੇ ਹਨੇਰਾ ਛੇਤੀ ਹੋ ਜਾਂਦਾ ਇਸ ਕਰਕੇ ਫਿਰ ਬਾਕੀ ਦੇਖਦੇ ਹਾਂ ਜੀ।
ਨਹੀਂ, ਤਕਲੀਫ ਹੈ ਨਾ ਮਨ ਦੀ।
ਬਿਲਕੁਲ ਜੀ ਬਿਲਕੁਲ।
ਇੱਕ ਦੇਖੋ, ਨਾ ਚਾਹੁੰਦੇ ਵੀ ਮਨ 'ਚ ਭੈੜੇ ਭੈੜੇ ਖਿਆਲ ਆਉਂਦੇ ਆ। ਹੁਣ ਮੈਂ ਅੱਜ ਜਿੰਨੇ ਵੀ ਇੱਥੇ ਖੜੇ ਆ, ਤੁਸੀਂ ਫਿਕਰ ਨਾ ਕਰੋ, ਤੁਹਾਨੂੰ ਹਟਾਉਂਦੇ ਨਹੀਂ, ਤੁਸੀਂ ਆਪਣਾ ਕੰਮ ਕਰੋ।
ਹਾਂਜੀ।
ਆਪਾਂ ਵੀ ਚਾਹੁੰਦੇ ਸਾਡੀਆਂ ਭੈਣਾਂ ਇੰਡੀਪੈਂਡੈਂਟ ਹੋਣ, ਚਾਹੁੰਦੇ ਆ, ਪਰ ਕੀ ਹਾਲਾਤ ਇੰਡੀਪੈਂਡੈਂਟ ਹੋਣ ਦਿੰਦੇ ਆ?
ਬਿਲਕੁਲ। ਹਾਲਾਤ ਨਹੀਂ ਹੋਣ ਦਿੰਦੇ ਜੀ। ਜਿੱਦਾਂ ਦੇ ਹਾਲਾਤ ਆ ਜੀ, ਦੇਖ ਕੇ ਵੈਸੇ ਹੀ ਡਰ ਲੱਗਦਾ, ਸੁਣ ਕੇ ਡਰ ਲੱਗਦਾ ਜੀ, ਅੱਜ ਤਾਂ ਸਾਡੇ ਨਾਲ ਹੋ ਵੀ ਗਿਆ ਜੀ।
ਹਾਂ, ਹੁਣ ਦੇਖੋ ਮੇਰੀ ਛੋ ਬੱਚੀ ਹੋਵੇ, ਮੇਰੀ ਭੈਣ ਹੋਵੇ, ਬੰਦਾ ਸੋਚਦਾ ਹੈ ਨਾ ਕਿ ਇਹਨੇ ਕਿੱਦਾਂ ਆਉਣਾ ਗਾਂਹ ਤੋਂ।
ਹਾਂਜੀ। ਬਿਲਕੁਲ।
ਹਰ ਵੇਲੇ ਤਾਂ ਬੰਦਾ ਪਰਛਾਵੇਂ ਦੀ ਤਰ੍ਹਾਂ ਨਾਲ ਨਹੀਂ ਰਹਿ ਸਕਦਾ।
ਭਾਵੇਂ ਨਾਲ ਵੀ ਹੋਵੇ ਜੀ, ਫਿਰ ਵੀ ਬੰਦਾ ਕੀ ਕਰੂਗਾ ਜੀ, ਜਿਹੜੇ ਜਦ ਅਗਲੇ ਮੂਹਰੇ ਕੁਛ ਨਾ ਕੁਛ ਮਾਰਦੇ ਆ ਜੀ।
ਅਸਲੇ ਮੂਹਰੇ ਕੀ ਕਰ। ਜੀ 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 ਭਾਜੀ, ਤੁਸੀਂ ਕੀ ਕਹੋਗੇ ਹੁਣ?
ਮੈਂ ਤਾਂ ਬਸ ਇਹੀ ਪ੍ਰਸ਼ਾਸਨ ਅੱਗੇ ਬੇਨਤੀ ਕਰਦਾ ਕਿ ਥੋੜ੍ਹਾ ਜਿਹਾ ਧਿਆਨ ਦੇਣ, ਜਿਹੜੇ ਵੀ ਇੱਦਾਂ ਦੇ ਆ, ਕੋਈ ਵੀ ਵਹੀਕਲ 'ਤੇ ਆਉਂਦਾ ਜਾਂਦਾ ਬਿਨਾਂ ਨੰਬਰ ਤੋਂ, ਉਹ ਮਤਲਬ ਕਿ ਉਹਨਾਂ ਨੂੰ ਜ਼ਰੂਰ ਫੜਿਆ ਜਾਵੇ, ਉਹਨਾਂ ਦਾ ਚਲਾਨ ਕੀਤਾ ਜਾਵੇ।
ਦੇਖੋ ਇੱਕ ਹੋਰ ਬੇਨਤੀ ਹੈ ਨਾ, ਜੇ ਕਿਤੇ ਇਹੀ ਧੀ ਕਿਸੇ ਅਫਸਰ ਦੀ ਹੁੰਦੀ, ਕਿਸੇ ਸਿਆਸਤਦਾਨ ਦੀ ਹੁੰਦੀ, ਹੁਣ ਤੱਕ ਉਹ ਫੜ ਕੇ ਪੁੱਠੇ ਲਟਕਾ ਦੇਣੇ ਸੀ।
ਲਟਕਾ ਦੇਣੇ ਸੀ, ਬਿਲਕੁਲ ਜੀ।
ਹੁਣ ਹੁਣ ਤੱਕ ਉਹਨਾਂ ਦੇ ਦਾਦੇ ਪੜਦਾਦੇ ਕੌਣ ਹੈ ਇਹ ਵੀ ਪਤਾ ਲੱਗ ਜਾਣਾ ਸੀ। ਇਹ ਸਿਰਫ ਅਸੀਂ ਆਮ ਘਰਾਂ ਦੇ ਆ, ਉਹਨਾਂ ਦੀ ਮਦਦ ਲਈ ਥੋੜ੍ਹਾ ਸਮਾਂ ਲੱਗ ਜਾਂਦਾ। ਵਾਲੇ ਨੂੰ ਕੋਈ ਹੁਣ ਦੇਖ ਕੇ ਕੋਈ ਡਰ ਲੱਗ ਰਿਹਾ ਤਾਂ ਕੋਈ ਇੱਦਾਂ ਦੀ ਗੱਲ ਲੱਗਦੀ ਹੈ?
ਹਾਂਜੀ ਬਈ, ਡਰ ਲੱਗਦਾ।
ਕੀ ਕਹੋਗੇ ਫਿਰ? ਪਿੰਡ ਦੀ ਬੱਚੀ ਧੀ ਹੁੰਦੀ, ਸਾਰੇ ਪਿੰਡ ਦੀ ਧੀ ਹੁੰਦੀ ਹੈ।
ਠੀਕ ਹੈ ਜੀ। ਹਾਂਜੀ, ਬੱਚੇ ਘਬਰਾਈ ਹੈ, ਕਿਉਂਕਿ ਸਰਕਾਰ ਨੂੰ ਚਾਹੀਦਾ ਹੈ ਕਿ ਬੱਚਿਆਂ ਵੱਲ ਧਿਆਨ ਦੇਣ ਮਾੜਾ ਮੋਟਾ, ਠੀਕ।
ਦੇਖੋ ਉਹ ਡਰ ਪਤਾ ਕਦੋਂ ਨਿਕਲਣਾ? ਜਦੋਂ ਉਹ ਤਿੰਨ ਜਾਣੇ ਫੜ ਹੋਣ।
ਹਨਾ, ਪ੍ਰਸ਼ਾਸਨ ਤਿੰਨ ਜਣੇ ਫੜ ਕੇ ਦੱਸਣ ਕਿ ਆਹ ਸੀਗੇ, ਫਿਰ ਉਸ ਤੋਂ ਬਾਅਦ ਡਰ ਨਿਕਲਦਾ ਕਿ ਹਾਂ ਹੁਣ police ਤੈਂ ਤੱਕ ਗਈ ਹੈ। ਮੇਰੇ ਕਹਿਣ ਦਾ ਮਤਲਬ ਇਹ ਕਿ ਡਰ ਉਦੋਂ ਨਿਕਲੂਗਾ ਜਦੋਂ ਤਿੰਨ ਦੋਸ਼ੀ ਫੜੇ ਜਾਣਗੇ, ਫਿਰ ਡਰ ਨਿਕਲਣਾ।
ਤਿੰਨ ਦੋਸ਼ੀ ਫੜੇ ਜਾਣਗੇ ਸਰ, ਫੇਰ ਡਰ ਨਿਕਲਦਾ,
ਜੇ ਫੜੇ ਹੀ ਨਹੀਂ ਹੋਣੇ, ਮਾਮਲਾ ਲਟਕ ਜਾਣਾ, ਫਿਰ ਡਰ ਨਹੀਂ ਨਿਕਲਣਾ।
ਫੇਰ ਡਰ ਨਹੀਂ।
ਠੀਕ ਹੈ, ਅਸੀਂ ਭੈਣ ਉਹਨਾਂ ਦੀ ਗੱਲ ਜਿਹੜੀ ਹੈ ਤੁਹਾਡੇ ਤੱਕ ਫਿਰ ਤੋਂ ਪਹੁੰਚਾਉਂਦੇ ਹਾਂ। ਕਾਲੇ ਰੰਗ ਦੀ ਕਿੱਟ ਤੁਹਾਨੂੰ ਕਿਤੇ ਵੀ ਨਜ਼ਰ ਆਉਂਦੀ ਹੈ, ਉਹਦੇ ਅੰਦਰ ਚਾਬੀਆਂ ਨੇ, ਉਹਦੇ ਅੰਦਰ ਡਾਕੂਮੈਂਟਸ ਆ। ਵੀਰ ਹੋਣਾ ਨੇ ਵੀ ਆਪਣਾ ਨੰਬਰ ਬੋਲਤਾ, ਮੈਂ ਵੀ ਆਪਣਾ ਨੰਬਰ ਬੋਲ ਦਿੱਤਾ। ਤੁਸੀਂ ਜ਼ਰੂਰ ਹੈਲਪ ਕਰਨੀ ਹੈ, ਉਹ ਕਿੱਟ ਜਿਹੜੀ ਹੈ ਸਾਡੇ ਤੱਕ ਪਹੁੰਚਾ ਦੇਣੀ ਤਾਂ ਜੋ ਅਸੀਂ ਉਹ ਕਿੱਟ ਅੰਜਲੀ ਤੱਕ ਪਹੁੰਚਾ ਦਈਏ। ਬਾਕੀ ਅੰਜਲੀ ਭੈਣ ਨੂੰ ਤਾਂ ਹੁਣ ਹੌਸਲਾ ਹੀ ਦੇ ਸਕਦੇ ਹਾਂ। ਸਰਕਾਰ ਅੱਗੇ ਬੇਨਤੀ ਹੈ ਕਿ ਜ਼ਰੂਰ ਸੁਰੱਖਿਅਤ ਮਾਹੌਲ ਬਣਾਇਆ ਜਾਵੇ। ਇੱਕ ਪਾਸੇ ਅਸੀਂ ਕਹਿ ਦਿੰਦੇ ਹਾਂ ਕਿ ਔਰਤਾਂ ਨੂੰ ਵੀ ਇਕੁਅਲ ਹੱਕ ਦੇਣੇ ਚਾਹੀਦੇ ਆ, ਪਰ ਇੱਥੇ ਮਰਦ ਜਿਹੜੇ ਆ ਉਹ ਵੀ ਕਿਤੇ ਨਾ ਕਿਤੇ ਮਨ 'ਚ ਕਿਤੇ ਨਾ ਕਿਤੇ ਚਿੰਤਾ ਹੈਗੀ ਆ ਕਿ ਯਾਰ ਅਸੀਂ ਤਾਂ ਨਿਹੱਥੇ ਆ, ਖਾਲੀ ਹੱਥ ਜਾਣਾ, ਅਸੀਂ ਮਿਹਨਤ ਕਰਕੇ ਮਸੀਂ ਘਰ ਦਾ ਤੋਰੀ ਫੁਲਕਾ ਤੋਰਦੇ ਆ, ਪਰ ਜਿਹੜੇ ਨਸ਼ੇੜੀ ਆ, ਰੰਗ ਬਰੰਗੇ ਮਾੜੇ ਅਨਸਰ, ਉਹਨਾਂ ਕੋਲ ਪਤਾ ਨਹੀਂ ਡੱਬ 'ਚ ਕੀ ਹੈ, ਕੀ ਲੁਕੋਇਆ ਉਹਨਾਂ ਨੇ, ਕੀ ਕਰ ਦੇਣਾ। ਇਹ ਚਿੰਤਾ ਜਿਹੜੀ ਆ ਬਣੀ ਹੋਈ ਹੈ। ਬਾਕੀ ਮੌਕੇ ਤੇ ਤੁਰੰਤ police ਪਹੁੰਚ ਜਾਂਦੀ ਹੈ ਜਦੋਂ ਇਹ ਫੋਨ ਕਰਦੇ ਉਸ ਤੋਂ ਬਾਅਦ, ਔਰ police ਤਫਤੀਸ਼ ਕਰ ਰਹੀ ਹੈ, ਪਰ ਸਵਾਦ ਉਦੋਂ ਆਉਣਾ ਜਦੋਂ ਉਹ ਤਿੰਨ ਦੋਸ਼ੀ ਫੜੇ ਜਾਣਗੇ। ਬਹੁਤ ਬਹੁਤ ਸ਼ੁਕਰੀਆ।